ਸੋ ਮਾਨਸਾ ਜ਼ਿਲ੍ਹੇ ਦੇ ਬੁਢਲਾਡਾ ਸ਼ਹਿਰ ਦੇ ਵਿੱਚ ਸਫਾਈ ਦੇ ਮਾੜੇ ਪ੍ਰਬੰਧਾਂ ਨੂੰ ਲੈ ਕੇ ਕਾਂਗਰਸ ਪਾਰਟੀ ਹੁਣ ਸੜਕਾਂ ਉੱਤੇ ਉਤਰ ਆਈ ਹੈ। ਸੋ ਕਾਂਗਰਸ ਆਗੂ ਰਣਵੀਰ ਕੌਰ ਮੀਆਂ ਦੀ ਅਗਵਾਈ ਹੇਠ ਪ੍ਰਸ਼ਾਸਨ ਵਿਰੁੱਧ ਰੋਸ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਕਿਹਾ ਕਿ ਸ਼ਹਿਰ ਦੇ ਵਿੱਚ ਹਰ ਪਾਸੇ ਕੂੜੇ ਦੇ ਢੇਰ ਲੱਗੇ ਹੋਏ ਨੇ, ਜਿਸ ਦੇ ਨਾਲ ਗੰਦਗੀ ਅਤੇ ਬਿਮਾਰੀਆਂ ਫੈਲਣ ਦਾ ਖਤਰਾ ਬਣਿਆ ਹੋਇਆ ਹੈ। ਉਸੇ ਦੇ ਵਿਰੋਧ ਦੇ ਵਿੱਚ ਕਾਂਗਰਸ ਵਰਕਰਾਂ ਦੇ ਵੱਲੋਂ ਖੁਦ ਸਵੱਛਤਾ ਮੁਹਿੰਮ ਚਲਾਈ ਗਈ ਹੈ।
ਜੀ ਹਾਂ ਜੀ ਹਾਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਰਸ਼ਨ ਸਿੰਘ, ਬਲਾਕ ਪ੍ਰਧਾਨ ਕਿਸਾਨੀ ਸੈੱਲ ਬੁਢਲਾਡਾ। ਅੱਜ ਜੋ ਕਾਂਗਰਸ ਪਾਰਟੀ ਨੇ ਛੇ ਤਰੀਕ ਨੂੰ ਬੀੜਾ ਚੁੱਕਿਆ ਸੀਗਾ ਕੂੜਾ ਸਾਫ਼ ਕਰਨ ਦਾ, ਡਾਕਟਰ ਰਣਵੀਰ ਕੌਰ ਮੀਆਂ ਦੀ ਅਗਵਾਈ ਦੇ ਵਿੱਚ, ਮੈਂ ਤਹਿ ਦਿਲੋਂ ਧੰਨਵਾਦ ਕਰਦਾ ਸ਼ਹਿਰ ਨਿਵਾਸੀਆਂ, ਸਾਰੇ ਹੀ ਐਮਸੀਆਂ ਦਾ ਤੇ ਡਾਕਟਰ ਰਣਵੀਰ ਕੌਰ ਮੀਆਂ ਦਾ, ਜੋ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣ ਵਾਸਤੇ ਨੌਂ ਤਰੀਕ ਨੂੰ ਉਪਰਾਲਾ ਕੀਤਾ ਇਹਨਾਂ ਨੇ। ਪਹਿਲਾਂ ਨੌਂ ਤਰੀਕ ਤੋਂ ਬਾਅਦ ਫਿਰ ਥੋੜਾ ਜਿਹਾ ਪ੍ਰਸ਼ਾਸਨ ਜਾਗਿਆ। ਉਹਨਾਂ ਨੇ ਕਿਹਾ ਵੀ ਅਸੀਂ ਤਿੰਨ ਚਾਰ ਦਿਨਾਂ ਦੇ ਵਿੱਚ ਕਰ ਦਾਂਗੇ, ਵੀ ਇਹ ਡਰਾਮਾ ਕਰਦੇ ਨੇ, ਕਾਂਗਰਸੀ ਡਰਾਮਾ ਕਰਦੇ ਨੇ। ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਪ੍ਰਸ਼ਾਸਨ ਨੂੰ ਤੇ ਜੋ ਸਿੰਗਲਾ ਸਾਹਿਬ ਨੇ, ਵੀ ਜੇ ਕਾਂਗਰਸੀ ਇਹ ਡਰਾਮਾ ਕਰਦੇ ਨੇ ਤਾਂ ਅਸੀਂ ਇਹ ਡਰਾਮਾ ਕਰਦੇ ਰਹਾਂਗੇ। ਅਸੀਂ ਪੂਰਾ ਸਹਿਯੋਗ ਦਿੰਦੇ ਹਾਂ ਕਿਸਾਨੀ ਸੈੱਲ ਵੱਲੋਂ ਸ਼ਹਿਰ ਨਿਵਾਸੀਆਂ ਦਾ ਤੇ ਸਾਰੇ ਐਮਸੀਆਂ ਦਾ, ਵੀ ਜਿੱਥੇ ਵੀ ਸਾਨੂੰ ਸੱਦਣਗੇ ਇਹ, ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ, ਸ਼ਹਿਰ ਨੂੰ ਸਾਫ਼ ਸੁਥਰਾ ਬਣਾਵਾਂਗੇ। ਮੈਂ ਦੁਬਾਰਾ ਫੇਰ ਡਾਕਟਰ ਰਣਵੀਰ ਕੌਰ ਮੀਆਂ ਜੀ ਦਾ ਅਤੇ ਸਾਰੇ ਹੀ ਐਮਸੀ ਸਾਹਿਬਾਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਵੀ ਅੱਜ ਫੇਰ ਇਹਨਾਂ ਨੇ ਉਪਰਾਲਾ ਕਰਿਆ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣ ਦਾ। ਸੋ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਵੀ ਦੇਖੋ, ਸਾਡੇ ਡਾਕਟਰ ਰਣਵੀਰ ਕੌਰ ਮੀਆਂ ਜੀ ਨੇ ਬੇਨਤੀ ਕਰੀ ਸੀ ਵੀ ਤੁਸੀਂ ਉਪਰਾਲਾ ਕਰੋ, ਅਸੀਂ ਤੁਹਾਡੇ ਪਿੱਛੇ ਲੱਗ ਕੇ ਚੱਲਾਂਗੇ। ਅਸੀਂ ਕਿਹਾ ਸੀ ਡਾਕਟਰ ਰਣਵੀਰ ਕੌਰ ਮੀਆਂ ਨੇ ਵੀ ਅਸੀਂ ਪਿੱਛੇ ਲੱਗ ਕੇ ਕੰਮ ਕਰਾਂਗੇ, ਪਰ ਉਹਨਾਂ ਨੇ ਆਪ ਕੰਮ ਦਾ ਕੀ ਕਰਨਾ ਸੀ, ਉਹ ਇੱਕ ਤਰ੍ਹਾਂ ਦਾ ਜੁਮਲਾ ਫੈਲਾਉਣ ਲੱਗੇ। ਉਹ ਕਹਿੰਦੇ ਨੇ ਵੀ ਇਹਦਾ ਹੀ ਡਰਾਮੇ ਕਰਦੇ ਨੇ। ਪਰ ਮੈਂ ਨਗਰ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ ਇਸ ਚੀਜ਼ ਦੀ ਵੀ ਆਪਾਂ ਆਓ ਸਾਰਾ ਸ਼ਹਿਰ ਰਲ ਮਿਲ ਕੇ ਡਾਕਟਰ ਰਣਵੀਰ ਕੌਰ ਮੀਆਂ ਦੀ ਅਗਵਾਈ ਦੇ ਵਿੱਚ ਸ਼ਹਿਰ ਨੂੰ ਸਾਫ਼ ਸੁਥਰਾ ਬਣਾਈਏ। ਇੰਨਾ ਕਹਿੰਦਾ ਹੋਇਆ ਮੈਂ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਇਹਦਾ ਮੁੱਖ ਰੋਲ ਹੈ ਜੀ?
ਦੇਖੋ, ਕੀਤੇ ਹੋਏ ਵਾਅਦੇ ਅਨੁਸਾਰ ਕਿ ਜਦ ਤੱਕ ਕੋਈ ਐਮਐਲਏ ਸਾਹਿਬ ਪੁ- ਪੁਖਤਾ ਇਹਦਾ ਸਮਾਧਾਨ ਨਹੀਂ ਕੱਢ ਲੈਂਦੇ, ਤਦ ਤੱਕ ਇਹ ਸਫਾ- ਅ, ਸਫਾਈ ਜਿਹੜਾ ਅਭਿਆਨ ਹੈ ਇਸੇ ਤਰ੍ਹਾਂ ਚੱਲਦਾ ਰਹੂਗਾ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਅਸੀਂ ਇਹੋ ਜਿਹੇ ਵਾਤਾਵਰਣ ਦੇ ਵਿੱਚ ਰਹੀਏ ਜਿੱਥੇ ਸਾਡੇ ਬੱਚੇ, ਨੌਜਵਾਨ ਪੀੜ੍ਹੀ ਇੱਕ ਇਹੋ ਜਿਹਾ ਮਾਹੌਲ ਦੇਖਣ ਕਿ ਉਹਨਾਂ ਨੂੰ ਲੱਗੇ ਕਿ ਸਾਡੇ ਕੋਲੇ ਇੰਨੀ ਗੰਦਗੀ ਹੈ, ਤਾਂ ਹੀ ਉਹਨਾਂ ਦਾ ਪਹਿਲਾ ਜਿਹੜਾ ਕਾਰਨ ਹੈ ਬਾਹਰ ਜਾਣ ਦਾ, ਨੌਕਰੀ ਤੋਂ ਬਾਅਦ ਇਹ ਲੱਗਦਾ ਉਹਨਾਂ ਨੂੰ ਕਿ ਇੱਥੇ ਗੰਦਗੀ ਹੋਣ ਕਾਰਨ ਉਹ ਬਾਹਰ ਜਾਣਾ ਚਾਹੁੰਦੇ ਨੇ। ਨੌਕਰੀਆਂ ਤਾਂ ਚਲੋ ਇਹ ਜਿਹੜੀਆਂ ਹੋਣੀਆਂ ਨਾ ਹੋਣੀਆਂ ਨੇ, ਪਰ ਇੱਥੇ ਰਹਿਣਾ ਵੀ ਬੜਾ ਮੁਸ਼ਕਿਲ ਹੋ ਗਿਆ ਹੈ।
ਕੀ ਕਹੋਗੇ ਕਿ ਤੁਸੀਂ ਜੋ ਅੱਜ ਪੂਰਾ ਸਫਾਈ ਅਭਿਆਨ ਚਲਾ ਰੱਖਿਆ ਹੈ, ਕਿਤੇ ਨਾ ਕਿਤੇ ਧਰਨੇ ਤੇ ਪ੍ਰਭਾਵ ਤਾਂ ਪੈ ਰਹੇ ਨੇ ਜੀ, ਕਿਉਂਕਿ ਸ਼ਹਿਰ ਦੇ ਵਿੱਚ ਤਾਂ ਸਫਾਈ ਹੋ ਰਹੀ ਹੈ ਔਰ ਪ੍ਰਸ਼ਾਸਨ ਦਾ ਕੰਮ ਵੀ ਸੌਖਾ ਕਰ ਰਹੇ ਹੋ?
ਬਿਲਕੁਲ ਨਹੀਂ, ਇਹ ਤਾਂ ਆਪ ਹਰੇਕ ਦੇ ਦੇਖਣ ਦਾ ਨਜ਼ਰੀਆ ਹੈਗਾ।
ਬਿਲਕੁਲ ਧਰਨੇ ਤੇ ਕੋਈ ਪ੍ਰਭਾਵ ਨਹੀਂ ਹੈ ਉਹਨਾਂ ਦਾ। ਧਰਨੇ ਤੇ ਤਾਂ ਪ੍ਰਭਾਵ ਤਾਂ ਪਵੇ ਜੇ ਕੂੜਾ ਅਸੀਂ ਉੱਥੇ ਸੁੱਟਣ ਜਾਈਏ। ਕੂੜਾ ਉਹਨਾਂ ਦੇ ਨਾਲ ਬਿਲਕੁਲ ਨਹੀਂ ਸੁੱਟਿਆ ਜਾ ਰਿਹਾ। ਉਹਨਾਂ ਨਾਲ ਬਿਲਕੁਲ ਸਾਡੀ ਰਾਬਤਾ, ਸਾਡੀ ਟੀਮ ਦੀ, ਮੇਰੀ ਦੀ, ਕਾਂਗਰਸ ਪਾਰਟੀ ਦੀ ਰਾਬਤਾ ਬਿਲਕੁਲ ਕਾਇਮ ਹੈ ਔਰ ਅਸੀਂ ਉਹਨਾਂ ਦਾ ਪੂਰਾ ਸਹਿਯੋਗ ਦੇ ਰਹੇ ਹਾਂ, ਕਿਉਂਕਿ ਉੱਥੇ ਜਿਹੜਾ ਮੇਨ ਉਹਨਾਂ ਦਾ ਮੰਗ ਹੈ ਕਿ ਐਮਆਰਐਫ ਸ਼ੈੱਡ ਹੈ ਖਤਮ ਕੀਤਾ ਜਾਵੇ, ਉਹ ਅਸੀਂ ਉਹਨਾਂ ਦੇ ਨਾਲ ਹੈ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਏ ਹਾਂ। ਸਫਾਈ ਕਰਨਾ ਇਹਦਾ ਮਤਲਬ ਇਹ ਨਹੀਂ ਹੈ ਕਿ ਕੂੜਾ ਅਸੀਂ ਆਪਣੇ ਘਰਾਂ ਦੇ ਵਿੱਚ ਅ, ਰੱਖ ਸਕੀਏ।
ਹਾਂਜੀ ਚਹਿਲ ਸਾਹਿਬ, ਕੀ ਕਹਿਣਾ ਚਾਹੋਗੇ ਕੂੜੇ ਸਫਾਈ ਲਈ?
ਕਹਿਣਾ ਕੀ ਆ ਜੀ, ਸਭ ਨੂੰ ਜਾਣੀ ਜਾਣੀ ਆ, ਸਾਰੇ ਸ਼ਹਿਰ ਨੂੰ ਪਤਾ ਕੀ ਹਾਲਾਤ ਹੋ ਰਹੇ ਨੇ ਆਪਣੇ ਸ਼ਹਿਰ ਦੇ। ਕੂੜਾ ਥਾਂ ਥਾਂ ਤੇ ਕਿੱਡੇ ਕਿੱਡੇ ਡੰਪ ਲੱਗੇ ਪਏ ਨੇ, ਬਿਮਾਰੀ ਫੈਲਣ ਦਾ ਖਦਸ਼ਾ। ਅਸੀਂ ਤਾਂ ਜਿੰਨੇ ਜੋਗੇ ਹੈਗੇ ਆ ਓਨਾ ਕੁ ਆਪਦਾ ਵਰਕ ਕਰ ਰਹੇ ਆ ਅਸੀਂ।
ਚਹਿਲ ਸਾਹਿਬ, ਤੁਸੀਂ ਕਿਵੇਂ ਸਮਝਦੇ ਹੋ ਵੀ ਸ਼ਹਿਰ ਗੰਦਗੀ ਦੇ ਪੂਰੇ ਵੱਡੇ ਵੱਡੇ ਢੇਰ ਲੱਗੇ ਨੇ, ਇਹਦੇ ਵਾਸਤੇ ਤੁਹਾਡਾ ਕੀ ਕਹਿਣਾ?
ਸਾਡਾ ਕਹਿਣਾ ਇਹੀ ਹੈ ਜੀ, ਇਹ ਬ- ਸਰਕਾਰ ਬਿਲਕੁਲ ਫੇਲ ਹੋ ਚੁੱਕੀ ਆ। ਜੋ ਸਰਕਾਰ ਨੇ ਕੰਮ ਕਰਨੇ ਸੀਗੇ, ਉਹ ਸਾਨੂੰ ਆਮ ਪਬਲਿਕ ਨੂੰ ਨਾਲ ਲੈ ਕੇ ਕਰਨੇ ਪੈ ਰਹੇ ਨੇ। ਸਰਕਾਰ ਦੇ ਕੰਮ ਆ ਇਹ। ਸਰਕਾਰ ਅੱਗੇ ਬੇਨਤੀ ਆ, ਪ੍ਰਸ਼ਾਸਨ ਅੱਗੇ ਵੀ ਇਹਦਾ ਕੋਈ ਨਾ ਕੋਈ ਹੱਲ ਕੱਢਣਾ ਚਾਹੀਦਾ। ਜਿਸ ਹਿਸਾਬ ਨਾਲ ਸ਼ਹਿਰ ਦੇ ਵਿੱਚ ਕੂੜਾ ਕਰਕਟ ਇਕੱਠਾ ਹੋ ਰਿਹਾ, ਬਿਮਾਰੀਆਂ ਫੈਲਣ ਦਾ ਬਹੁਤ ਖਦਸ਼ਾ ਗਾ। ਜਾਨਵਰ ਉੱਥੇ ਫਿਰ ਰਹੇ ਨੇ, ਉਹਨੂੰ ਖਿਲਾਰ ਰਹੇ ਨੇ, ਬਹੁਤ ਗੰਦੀ ਬਦਬੂ ਆ ਰਹੀ ਆ। ਇਹ ਕੰਮ ਪ੍ਰਸ਼ਾਸਨ ਦੇ ਆ ਤੇ ਪ੍ਰਸ਼ਾਸਨ ਨੂੰ ਬੇਨਤੀ ਆ, ਸਾਡਾ ਜਿੱਥੇ ਸਹਿਯੋਗ ਆ ਅਸੀਂ ਸਹਿਯੋਗ ਦੇਣ ਨੂੰ ਤਿਆਰ ਆ। ਇਹ ਰਲ ਮਿਲ ਕੇ ਇਹਦਾ ਹੱਲ ਹੋਣਾ ਚਾਹੀਦਾ। ਉਧਰ ਸਾਡੇ ਵੀਰ ਜਿਹੜੇ ਧਰਨੇ ਤੇ ਬੈਠੇ ਆ, ਉਹਨਾਂ ਦੀ ਵੀ ਬਹੁਤ ਮਜਬੂਰੀ ਆ। ਅਸੀਂ ਉੱਥੇ ਜਾ ਕੇ ਦੇਖ ਕੇ ਆਉਨੇ ਆ, ਉੱਥੇ ਮੱਖੀਆਂ ਨੇ, ਉਹਨਾਂ ਦਾ ਰਹਿਣਾ, ਗੁਰੂ ਘਰ ਆ, ਮੰਦਿਰ ਆ, ਹੋਰ ਸੰਸਥਾਵਾਂ ਨੇ ਉੱਥੇ, ਉਹਨਾਂ ਦਾ ਰਹਿਣਾ ਬੇਹਾਲ ਆ। ਉਹ ਆਪਣੀ ਜਗ੍ਹਾ ਸੱਚੇ ਨੇ, ਪਰ ਇਧਰੋਂ ਸ਼ਹਿਰ ਦੇ ਵਿੱਚ ਵੀ ਬਹੁਤ ਵੱਡੀ ਪ੍ਰੋਬਲਮ ਆ। ਅਸੀਂ ਕਹਿੰਦੇ ਆ ਵੀ ਇਹ ਰਲ ਮਿਲ ਕੇ ਇਹਦਾ ਹੱਲ ਹੋਣਾ ਚਾਹੀਦਾ।